Ravipal Singh ji, ਤੁਹਾਨੂੰ ਤਕਰੀਬਨ ਕਿੰਨੇ ਸਾਲ ਹੋ ਗਏ ਜੇਲ੍ਹ ਕੱਟ ਕੇ? ਹੁਣ ਤੁਸੀਂ ਅੱਜ ਜ਼ਮਾਨਤ ਤੇ ਬਾਹਰ ਹੈਗੇ ਹੋ, ਤੁਸੀਂ ਕਿੰਨੇ ਸਾਲ ਬਾਅਦ ਆਏ ਹੈਗੇ ਹੋ ਤੇ ਤੁਹਾਡੇ ਤੇ ਕੀ ਕੀ ਕੇਸ ਚੱਲ ਰਹੇ?
ਭਾਜੀ, ਮੈਨੂੰ ਹੋ ਗਏ ਕ- ਤਕਰੀਬਨ ਸਾਢੇ ਸੱਤ ਸਾਲ ਦਸ ਮਹੀਨੇ ਜੇਲ੍ਹ ਕੱਟਦੇ ਨੂੰ। ਮੇਰਾ ਜੋ ਅਰੈਸਟਿੰਗ ਹੋਈ ਸੀ ਦੋ ਹਜ਼ਾਰ ਸਤਾਰਾਂ 'ਚ ਹੋਈ ਸੀ। ਦੋ ਹਜ਼ਾਰ ਸਤਾਰਾਂ ਤੋਂ ਮੈਂ ਸੀਗਾ ਨਾਭਾ ਜੇਲ੍ਹ 'ਚ, ਉੱਥੇ ਅਸੀਂ ਪੰਦਰਾਂ ਸੋਲਾਂ ਮਹੀਨੇ ਰਹੇ ਹਾਂ। ਉਦੋਂ ਬਾਅਦ ਵਿੱਚ ਇਹ ਐਨ ਆਈ ਏ ਨੇ ਸਾਡਾ ਕੋਸ ਕੇਸ ਸੁਪਰੀਮ ਕੋਰਟ ਲਾਇਆ ਅਤੇ ਇਹਨਾਂ ਨੇ ਸੁਪਰੀਮ ਕੋਰਟ ਲਾਉਣ ਤੋਂ ਬਾਅਦ ਸਾਨੂੰ ਜੀ ਸੁਪਰੀਮ ਕੋਰਟ ਨੇ ਸਾਰੇ ਕੇਸ 'ਤੇ ਸਾਨੂੰ ਜਿੰਨੇ ਵੀ ਅਸੀਂ ਬੰਦੇ ਸੀ ਕੇਸ 'ਚ ਸਾਰਿਆਂ ਨੂੰ ਟਰਾਂਸਫਰ ਕਰਤਾ ਦਿੱਲੀ ਤਿਹਾੜ ਜੇਲ੍ਹ। ਅਤੇ ਅਸੀਂ ਆਏ ਹਾਂ ਦੋ ਹਜ਼ਾਰ ਉੱਨੀ ਪੱਚੀ ਮਈ ਨੂੰ ਦਿੱਲੀ ਤਿਹਾੜ ਜੇਲ੍ਹ 'ਚ ਅਤੇ ਉਸ ਤੋਂ ਬਾਅਦ ਅਸੀਂ ਤਿਹਾੜ ਜੇਲ੍ਹ 'ਚ ਸੀ ਅਤੇ ਮੇਰੀ ਤਿੰਨ ਚਾਰ ਦਿਨ ਪਹਿਲਾਂ ਜ਼ਮਾਨਤ 'ਤੇ ਆਇਆ ਮੈਂ ਬਾਹਰ। ਮੇਰੇ 'ਤੇ ਭਾਜੀ ਟਾਰਗੇਟ ਕਿਲਿੰਗ ਦੇ ਕੇਸ ਆ, ਮਤਲਬ ਇੱਕ ਰ- ਜਗਦੀਸ਼ ਗਨੇਜਾ ਜਲੰਧਰ ਅਤੇ ਰਵਿੰਦਰ ਗੋਸਾਈ ਲੁਧਿਆਣਾ, ਅਮਿਤ ਸ਼ਰਮਾ ਵਾਲਾ ਅਤੇ ਦੁਰਗਾ ਦਾਸ ਗੁਪਤਾ ਅਤੇ ਆਪਣੇ ਇੱਕ ਜਗੇੜੇ ਹੋਇਆ ਸੀ ਸਰਸੇ ਵਾਲੇ ਦੇ ਚੇਲਿਆਂ ਦਾ, ਦੋ ਪਿਓ ਪੁੱਤ ਦਾ ਮਰਡਰ, ਇਹ ਅਤੇ ਇੱਕ ਪਾਸਟਰ ਲੁਧਿਆਣੇ ਦਾ।
ਅਗਰ ਅਸੀਂ ਹੁਣ ਕੇਸਾਂ ਦੀ ਜ਼ਿਕਰ ਕਰਦੇ ਹੈਗੇ ਆ ਤੇ ਤੁਹਾਨੂੰ ਕੀ ਕੀ ਔਕੜਾਂ ਆਈਆਂ ਨੇ ਜੇਲ੍ਹ ਦੇ ਅੰਦਰ?
ਭਾਜੀ, ਔਕੜਾਂ ਤਾਂ ਬਹੁਤ ਨੇ। ਜਿੱਦਾਂ ਕਹਿ ਲਓ ਵੀ ਜਿੱਦਾਂ ਚਾਰ ਸਿੱਖ ਆ, ਅਸੀਂ ਜੇਲ੍ਹ ਦੇ ਅੰਦਰ ਇੱਥੇ ਤਿਹਾੜ 'ਚ ਇਕੱਠੇ ਨਹੀਂ ਰਹਿ ਸਕਦੇ। ਬਾਕੀ ਹੋਰ ਜੇ ਚਾਹੇ ਉਹ ਹੋਰ ਕੋਈ ਵੀ ਕਮਿਊਨਿਟੀ ਤੋਂ ਹੋਣ, ਉਹਨਾਂ ਨੂੰ ਇਕੱਠੇ ਰੱਖਿਆ ਜਾਂਦਾ। ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ ਸੀ। ਜਿਵੇਂ ਹੁਣ ਜਥੇਦਾਰ ਸਾਹਿਬ ਨੇ ਜਗਤਾਰ ਸਿੰਘ ਹਵਾਰਾ ਜੀ, ਉਹਨਾਂ ਨੂੰ ਕਦੇ ਵੀ ਕਿਸੇ ਸਿੰਘ ਦੇ ਨਾਲ ਨਹੀਂ ਪਾਇਆ ਗਿਆ ਅੱਜ ਤੱਕ। ਰਿਕਾਰਡ ਹੈ ਪਿਛਲਾ, ਅੱਜ ਦਾ ਚੱਕ ਲਓ ਜਦੋਂ ਮਰਜ਼ੀ ਦਾ, ਠੀਕ ਆ ਜੀ। ਉਹਨਾਂ ਨੂੰ ਅਲੱਗ ਹੀ ਰੱਖਿਆ ਜਾਂਦਾ।
ਤੁਸੀਂ ਜੱਗੀ ਜੋਹਲ ਦੇ ਨਾਲ ਵੀ ਰਹੇ ਹੋ, ਤੁਸੀਂ ਬੱਗਾ ਸ਼ੇਰਾ ਦੇ ਨਾਲ ਰਹੇ ਹੋ। ਪੰਥਕ ਸੋਚ ਦੀ ਗੱਲ ਕਰੀਏ ਤੇ ਸਿੱਖੀ ਪ੍ਰਤੀ ਸਭ ਦੀ ਕੀ ਸੋਚ?
ਉਹ ਡੈਲੀਕੇਟਡ ਹੈ ਜੀ ਬਹੁਤ ਸਿੱਖੀ ਨੂੰ। ਸਿੱਖ ਸ- ਸਿੰਘ ਸਜੇ ਹੋਏ ਨੇ, ਸਾਰਾ ਸਵੇਰੇ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲਾ ਸਾਂਭਦੇ ਆ, ਠੀਕ ਆ ਜੀ, ਨਿਤਨੇਮ ਕਰਦੇ ਆ, ਸਾਰਾ ਮਤਲਬ ਜੋ ਵੀ ਸਿੱਖੀ 'ਚ ਹੈ ਉਹ ਰਹਿਤ ਮਰਿਆਦਾ ਸਾਰਾ ਰੱਖਦੇ।
ਲੇਕਿਨ ਖਾਣ ਪੀਣ ਦੀ ਗੱਲ ਲਈਏ, ਸਹੂਲਤਾਂ ਦੀ ਗੱਲ ਕਰ ਲਈਏ, ਕਿ ਉੱਥੇ ਵੀ ਕੋਈ ਵਿਤਕਰਾ ਹੁੰਦਾ?
ਉੱਥੇ ਖਾਣ ਪੀਣ ਦਾ ਹੁਣ ਬਿਸਲੇਰੀ ਪਾਣੀ ਲੈ ਲਓ, ਆਹ ਹੁਣ ਬਿਸਲੇਰੀ ਪਾਣੀ ਆ ਰਿਹਾ ਸੀਗਾ, ਅਸੀਂ ਕੈਂਟੀਨ ਤੋਂ ਲੈਂਦੇ ਹਾਂ, ਠੀਕ ਆ ਜੀ। ਉੱਥੇ ਪਾਣੀ ਤਾਂ ਪੀਣਾ ਹੀ ਪੈਣਾ, ਫਿਲਟਰ ਪਾਣੀ ਉਹ ਕੈਂਟੀਨ ਤੋਂ ਲੈਣਾ ਪੈਂਦਾ। ਫਿਲਟਰ ਪਾਣੀ ਪੂਰੀ ਜੇਲ੍ਹ 'ਚ ਨਹੀਂ ਆਇਆ ਕਿਤੇ ਵੀ, ਅਤੇ ਉਸ ਪਾਣੀ ਦੇ ਅੰਦਰ ਕੀੜੇ ਨਿਕਲੇ, ਠੀਕ ਆ ਜੀ। ਅਤੇ ਫਿਰ ਅਸੀਂ ਨਹਾਉਣ ਵਾਲਾ ਪਾਣੀ ਜਿਹੜਾ ਸਾਨੂੰ ਰੋਜ਼ ਲਈ ਲੈਣਾ ਵਰਤਣਾ ਪੈਂਦਾ, ਉਸ ਪਾਣੀ 'ਚ ਇੱਦਾਂ ਦਾ ਮਤਲਬ ਸਮੈਲ ਗੰਦੀ ਆ ਰਹੀ ਸੀ ਜਿੱਦਾਂ ਆਪਾਂ ਗਟਰ ਦਾ ਢੱਕਣ ਖੋਲ੍ਹ ਕੇ ਖੜ੍ਹੇ ਹਾਂ। ਇਹ ਨਹਾਉਣ ਨੂੰ ਵੀ ਉਹੀ ਵਰਤਣਾ ਅਤੇ ਖਾਣ ਪੀਣ ਦੀ ਚੀਜ਼ਾਂ 'ਚ ਵੀ ਮਤਲਬ ਪੈਂਦਾ ਉਹ, ਬਾਕੀ ਜੇਲ੍ਹਾਂ 'ਚ ਵੀ ਆਉਂਦਾ ਹੋਊਗਾ। ਇਹ ਪੰਦਰਾਂ ਨੰਬਰ ਜੇਲ੍ਹ ਦੀ ਮੰਡੋਲੀ ਦੀ ਇਹ ਆ ਰਿਪੋਰਟ। ਤੇਰਾਂ ਨੰਬਰ ਜੇਲ੍ਹ 'ਚੋਂ ਰੋਟੀ ਤੁਰਦੀ ਆ ਨੌ ਵਜੇ, ਸਾਡੇ ਤੱਕ ਆਉਂਦੀ ਆ ਗਿਆਰਾਂ ਵਜੇ, ਠੀਕ ਆ ਜੀ। ਉਹ ਰੋਟੀ ਰੋਟੀ ਨਹੀਂ ਰਹਿੰਦੀ, ਉਹ ਰੋਟੀ ਸੁੱਕ ਜਾਂਦੀ ਆ, ਸੁੱਕ ਕੇ ਪਾਪੜ ਬਣ ਜਾਂਦੀ ਆ ਅਤੇ ਉਹਨੂੰ ਕਿੱਦਾਂ ਖਾਣਾ।
ਦੋ ਸੌ ਅਠਾਹਠ ਧਾਰਾ ਲੱਗੀ ਹੈ, ਧਾਰਾ ਕੀ ਹੈ, ਕਿਸ ਤਰੀਕੇ ਦੇ ਨਾਲ ਤੁਹਾਡੇ ਤੇ ਐਪਲੀਕੇਬਲ ਹੈ?
ਇਹ ਦੋ ਸੌ ਅਠਾਹਠ ਧਾਰਾ ਇਹ ਆ ਵੀ ਜਦੋਂ ਜੇ ਕੋਈ ਸਾਡੇ ਚੋਂ ਬਿਮਾਰ ਹੁੰਦਾ ਸੀ, ਅਸੀਂ ਮੈਂ ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ, ਭਾਈ ਜਗਤਾਰ ਸਿੰਘ ਜੱਗੀ ਜੌਹਲ, ਭਾਈ ਅਮਨਿੰਦਰ ਸਿੰਘ, ਭਾਈ ਮਨਪ੍ਰੀਤ ਸਿੰਘ ਮਨੀ, ਜਿੰਨੇ ਵੀ ਅਸੀਂ ਸਾਰੇ ਸੀਗੇ ਇਹ ਕੇਸਾਂ 'ਚ, ਸਾਰਿਆਂ 'ਤੇ ਲੱਗੀ ਸੀ। ਅਤੇ ਸਾਨੂੰ ਮਤਲਬ ਅਗਰ ਕੋਈ ਮੈਡੀਕਲ ਸਹੂਲਤ ਚਾਹੀਦੀ ਆ, ਕੋਈ ਬਿਮਾਰ ਹੋ ਜਾਂਦਾ, ਸੀਰੀਅਸ ਹੁੰਦਾ, ਤਾਂ ਉਹਨੂੰ ਜੇਲ੍ਹ ਦੇ ਵਿੱਚ ਬਾਹਰੋਂ ਕਿਸੇ ਮੈਡੀਕਲ ਹੋਸਪਿਟਲ 'ਚ ਲਿਜਾਇਆ ਨਹੀਂ ਜਾਊਗਾ। ਇਹ ਦੋ ਸੌ ਅਠਾਹਠ ਦੇ ਅੰਦਰ ਆਉਂਦਾ। ਅਤੇ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ 'ਚ ਸਾਨੂੰ ਟਰਾਂਸਫਰ ਕਰ ਸਕਦੇ ਆ, ਜਿੱਦਾਂ ਤਿਹਾੜ ਤੋਂ ਮੰਡੋਲੀ ਲੈ ਕੇ, ਮੰਡੋਲੀ 'ਚੋਂ ਤਿਹਾੜ ਲੈ, ਉਦੋਂ ਟੂ ਸਿਕਸਟੀ ਏਟ ਨਹੀਂ ਆਉਂਦੀ। ਅਤੇ ਜਦੋਂ ਸਾਡੀ ਮੈਡੀਕਲ ਸਹੂਲਤ ਆ ਜਾਂ ਕੋਈ ਹੋਰ ਆ, ਇਹ ਉਦੋਂ ਟੂ ਸਿਕਸਟੀ ਏਟ ਆਉਂਦੀ ਆ। ਇਹ ਸਾਡਾ ਬਕਾਇਦਾ ਪਰਚਾ ਡੀ ਐਸ ਕੋਲੇ, ਸੁਪਰਡੈਂਟ ਸਾਹਿਬ ਕੋਲੇ, ਉੱਥੇ ਜੇਲ੍ਹਾਂ 'ਚ ਲੱਗਿਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, TV84 ਦੇ ਪਲੇਟਫਾਰਮ ਦੇ ਉੱਤੇ ਅਸੀਂ ਹਮੇਸ਼ਾ ਪੰਥ ਨਾਲ ਜੁੜੀ ਹਰ ਖਬਰ ਨੂੰ ਸਭ ਤੋਂ ਪਹਿਲੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਜਗਤਾਰ ਸਿੰਘ ਹਵਾਰਾ ਜਥੇਦਾਰ ਭਾਈ ਸਾਹਿਬ ਦੀ ਅਸੀਂ ਹਰ ਅਪਡੇਟ ਦੇ ਨਾਲ ਤੁਹਾਨੂੰ ਜੁੜੇ। ਔਰ ਤੁਹਾਨੂੰ ਅਗਰ ਯਾਦ ਹੋਵੇ, ਅੱਜ ਤੋਂ ਲਗਭਗ ਸਾਲ ਇੱਕ ਪਹਿਲੇ ਅਸੀਂ ਇੱਕ ਦਿੱਲੀ ਦੇ ਗੈਂਗਸਟਰ ਜਿਹੜੇ ਸਿੰਘ ਸੱਜਣ ਦੀ ਗੱਲ ਕਰ ਰਹੇ ਸੀ, ਅਸੀਂ ਉਹਨਾਂ ਦਾ ਵੀ ਐਕਸਕਲੂਸਿਵ ਇੰਟਰਵਿਊ ਤੁਹਾਨੂੰ ਦਿਖਾਇਆ ਸੀ ਕਿ ਜਥੇਦਾਰ ਸਾਹਿਬ ਦੇ ਨਾਲ ਰਹਿ ਕੇ ਸੋਚ ਬਦਲ ਗਈ। ਇੱਕ ਕਹਿ ਲਈਏ ਕਿ ਪੰਥਕ ਸੋਚ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਜੇਲ੍ਹ 'ਚ ਆਏ ਨੌਜਵਾਨਾਂ ਦੀ ਸੋਚ ਨੂੰ ਬਦਲ ਦਿੰਦੀ, ਉਹਦਾ ਇੱਕ ਪ੍ਰਤੱਖ ਉਦਾਹਰਣ ਲੈ ਕੇ ਅੱਜ ਫਿਰ ਅਸੀਂ ਹਾਜ਼ਰ ਹਾਂ। ਸਾਡੇ ਨਾਲ ਰਵੀਪਾਲ ਸਿੰਘ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਇਹਨਾਂ ਨਾਲ ਫਤਿਹ ਦੀ ਸਾਂਝ ਤੋਂ ਕਰਨਾ। ਰਵੀਪਾਲ ਸਿੰਘ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੰਗਤ ਜੀ, ਇੱਥੇ ਦੱਸ ਦਈਏ ਕਿ ਰਵੀਪਾਲ ਸਿੰਘ ਜੀ ਦੇ ਉੱਤੇ ਸੱਤ ਕੇਸ ਚੱਲ ਰਹੇ ਹੈਗੇ ਨੇ। ਬੱਗਾ ਸ਼ੇਰਾ ਗਰੁੱਪ ਤੁਸੀਂ ਸਾਰੇ ਜਾਣੂ ਹੈਗੇ ਹੋ, ਪੂਰੀ ਦੁਨੀਆ ਦੇ ਅੰਦਰ ਨਾਮ ਮਸ਼ਹੂਰ ਹੈਗਾ ਸਿੰਘਾਂ ਦਾ, ਉਹਨਾਂ ਦੇ ਗਰੁੱਪ ਦੇ ਨਾਲ ਰਹੇ ਹੈਗੇ ਨੇ ਤੇ ਹੁਣ ਇਹ ਇਸ ਵੇਲੇ ਜ਼ਮਾਨਤ ਤੇ ਬਾਹਰ ਨੇ। ਇਹਨਾਂ ਦੇ ਉੱਤੇ ਹਰ ਤਰੀਕੇ ਦੇ ਕੇਸ ਚੱਲ ਰਹੇ ਨੇ, ਉਹ ਸਾਰੀ ਜਾਣਕਾਰੀ ਲੈਂਦੇ ਹਾਂ। ਰਵੀਪਾਲ ਸਿੰਘ ਜੀ, ਤੁਹਾਨੂੰ ਤਕਰੀਬਨ ਕਿੰਨੇ ਸਾਲ ਹੋ ਗਏ ਜੇਲ੍ਹ ਕੱਟ ਕੇ, ਹੁਣ ਤੁਸੀਂ ਅੱਜ ਜ਼ਮਾਨਤ ਤੇ ਬਾਹਰ ਹੈਗੇ ਹੋ, ਤੁਸੀਂ ਕਿੰਨੇ ਸਾਲ ਬਾਅਦ ਆਏ ਹੈਗੇ ਹੋ ਤੇ ਤੁਹਾਡੇ ਤੇ ਕੀ ਕੀ ਕੇਸ ਚੱਲ ਰਹੇ ਨੇ?
ਭਾਜੀ ਮੈਨੂੰ ਹੋ ਗਏ ਤਕਰੀਬਨ ਸਾਢੇ ਸੱਤ ਸਾਲ ਦਸ ਮਹੀਨੇ ਜੇਲ੍ਹ ਕੱਟਦੇ ਨੂੰ। ਮੇਰਾ ਜੋ ਅਰੈਸਟਿੰਗ ਹੋਈ ਸੀ ਦੋ ਹਜ਼ਾਰ ਸਤਾਰਾਂ 'ਚ ਹੋਈ ਸੀ। ਦੋ ਹਜ਼ਾਰ ਸਤਾਰਾਂ ਤੋਂ ਮੈਂ ਸੀਗਾ ਨਾਭਾ ਜੇਲ੍ਹ 'ਚ, ਉੱਥੇ ਅਸੀਂ ਪੰਦਰਾਂ ਸੋਲਾਂ ਮਹੀਨੇ ਰਹੇ ਹਾਂ। ਉਦੋਂ ਬਾਅਦ ਵਿੱਚ ਇਹ ਐਨ ਆਈ ਏ ਨੇ ਸਾਡਾ ਕੋਸ ਕੇਸ ਸੁਪਰੀਮ ਕੋਰਟ ਲਾਇਆ ਅਤੇ ਇਹਨਾਂ ਨੇ ਸੁਪਰੀਮ ਕੋਰਟ ਲਾਉਣ ਤੋਂ ਬਾਅਦ ਸਾਨੂੰ ਜੀ ਸੁਪਰੀਮ ਕੋਰਟ ਨੇ ਸਾਰੇ ਕੇਸ 'ਤੇ ਸਾਨੂੰ ਜਿੰਨੇ ਵੀ ਅਸੀਂ ਬੰਦੇ ਸੀ ਕੇਸ 'ਚ ਸਾਰਿਆਂ ਨੂੰ ਟਰਾਂਸਫਰ ਕਰਤਾ ਦਿੱਲੀ ਤਿਹਾੜ ਜੇਲ੍ਹ 'ਚ। ਅਤੇ ਅਸੀਂ ਆਏ ਹਾਂ ਦੋ ਹਜ਼ਾਰ ਉੱਨੀ ਪੱਚੀ ਮਈ ਨੂੰ ਦਿੱਲੀ ਤਿਹਾੜ ਜੇਲ੍ਹ 'ਚ, ਅਤੇ ਉਸ ਤੋਂ ਬਾਅਦ ਅਸੀਂ ਤਿਹਾੜ ਜੇਲ੍ਹ 'ਚ ਸੀ ਅਤੇ ਮੇਰੀ ਤਿੰਨ ਚਾਰ ਦਿਨ ਪਹਿਲਾਂ ਜ਼ਮਾਨਤ 'ਤੇ ਆਇਆ ਮੈਂ ਬਾਹਰ।
ਤੁਹਾਡੇ ਕਿਹੜੇ ਕਿਹੜੇ ਕੇਸ ਚੱਲ
ਮੇਰੇ 'ਤੇ ਭਾਜੀ ਟਾਰਗੇਟ ਕਿਲਿੰਗ ਦੇ ਕੇਸ ਆ, ਮਤਲਬ ਇੱਕ ਜਗਦੀਸ਼ ਗਨੇਜਾ ਜਲੰਧਰ ਅਤੇ ਰਵਿੰਦਰ ਗੋਸਾਈ ਲੁਧਿਆਣਾ, ਅਮਿਤ ਸ਼ਰਮਾ ਵਾਲਾ ਅਤੇ ਦੁਰਗਾ ਦਾਸ ਗੁਪਤਾ ਅਤੇ ਆਪਣੇ ਇੱਕ ਜਗੇੜੇ ਹੋਇਆ ਸੀ ਸਰਸੇ ਵਾਲੇ ਦੇ ਚੇਲਿਆਂ ਦਾ, ਦੋ ਪਿਓ ਪੁੱਤ ਦਾ ਮਰਡਰ, ਇਹ ਅਤੇ ਇੱਕ ਪਾਸਟਰ ਲੁਧਿਆਣੇ ਦਾ, ਉਹ ਕੇਸ ਸੀਗੇ।
ਤੇ ਤੁਹਾਡੇ ਜਿਹੜੇ ਕੇਸ ਚੱਲ ਰਹੇ ਹੈਗੇ ਨੇ, ਅਗਰ ਅਸੀਂ ਉਹਨਾਂ ਕੇਸਾਂ ਦੀ ਜ਼ਿਕਰ ਕਰਦੇ ਹੈਗੇ ਆ, ਤੇ ਤੁਹਾਨੂੰ ਕੀ ਕੀ ਔਕੜਾਂ ਆਈਆਂ ਨੇ ਜੇਲ੍ਹ ਦੇ ਅੰਦਰ?
ਭਾਜੀ ਔਕੜਾਂ ਤਾਂ ਬਹੁਤ ਨੇ, ਜਿੱਦਾਂ ਕਹਿ ਲਓ ਵੀ ਜਿੱਦਾਂ ਚਾਰ ਸਿੱਖ ਆ, ਅਸੀਂ ਜੇਲ੍ਹ ਦੇ ਅੰਦਰ ਇੱਥੇ ਤਿਹਾੜ 'ਚ ਇਕੱਠੇ ਨਹੀਂ ਰਹਿ ਸਕਦੇ। ਬਾਕੀ ਹੋਰ ਜੇ ਚਾਹੇ ਉਹ ਹੋਰ ਕੋਈ ਵੀ ਕਮਿਊਨਿਟੀ ਤੋਂ ਹੋਣ, ਉਹਨਾਂ ਨੂੰ ਇਕੱਠੇ ਰੱਖਿਆ ਜਾਂਦਾ। ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ ਸੀ। ਜਿਵੇਂ ਹੁਣ ਜਥੇਦਾਰ ਸਾਹਿਬ ਨੇ ਜਗਤਾਰ ਸਿੰਘ ਹਵਾਰਾ ਜੀ, ਉਹਨਾਂ ਨੂੰ ਕਦੇ ਵੀ ਕਿਸੇ ਸਿੰਘ ਦੇ ਨਾਲ ਨਹੀਂ ਪਾਇਆ ਗਿਆ ਅੱਜ ਤੱਕ, ਰਿਕਾਰਡ ਹੈ ਪਿਛਲਾ, ਅੱਜ ਦਾ ਚੱਕ ਲਓ ਜਦੋਂ ਮਰਜ਼ੀ ਦਾ, ਠੀਕ ਆ ਜੀ। ਉਹਨਾਂ ਨੂੰ ਅਲੱਗ ਹੀ ਰੱਖਿਆ ਜਾਂਦਾ ਜਥੇਦਾਰ ਸਾਹਿਬ ਨੂੰ। ਅਤੇ ਜੇ ਉੱਨੀ ਇੱਕੀ ਗੱਲ ਹੁੰਦੀ ਆ ਪੰਜਾਬ 'ਚ ਜਾਂ ਕੋਈ ਹੋਰ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਲਹਿਰ ਚੱਲੀ ਸੀ, ਉਦੋਂ ਸਾਨੂੰ ਚਾਰ ਜਣੇ ਸਿੰਘਾਂ ਨੂੰ, ਮੈਂ ਸੀ, ਮੇਰੇ ਨਾਲ ਦਾ ਭਾਈ ਧਰਮਿੰਦਰ ਸਿੰਘ ਗੁਗਨੀ ਸੀ, ਭਾਈ ਜਗਤਾਰ ਸਿੰਘ ਜੌਹਲ ਸੀ, ਠੀਕ ਆ ਜੀ, ਅਮ ਭਾਈ ਅਮਰਿੰਦਰ ਸਿੰਘ ਸੀਗਾ, ਸਾਨੂੰ ਚਾਰਾਂ ਨੂੰ ਅਲੱਗ-ਅਲੱਗ ਕਰਕੇ ਹੋਰ ਦੂਰ ਦੂਰ ਬਲੋਕਾਂ 'ਚ ਪਾ ਦਿੱਤਾ ਗਿਆ, ਠੀਕ ਆ ਜੀ। ਅਤੇ ਫਿਰ ਸਾਨੂੰ ਇਹਨਾਂ ਨੇ ਇਹ ਇਹ ਰੀਜ਼ਨ ਦਿੱਤਾ ਵੀ ਅਸੀਂ ਤੁਹਾਡੀ ਸੇਫਟੀ ਬਾਰੇ ਪਾਇਆ ਜਾਂ ਸਾਨੂੰ ਕੋਈ ਇੱਦਾਂ ਦੀ ਘਟਨਾ ਨਾ ਹੋ ਜਾਏ। ਉੱਥੇ ਅਸੀਂ ਚਾਰ ਜਣੇ ਕੀ ਕਰਾਂਗੇ ਜੇਲ੍ਹ ਦੇ ਅੰਦਰ?
ਤੇ ਤੁਹਾਨੂੰ ਜੇਲ੍ਹ ਦੇ ਅੰਦਰ ਖਾਣ ਪੀਣ ਦੀ ਕੀ ਸਹੂਲਤਾਂ ਦਿੱਤੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਤੁਹਾਨੂੰ ਪਰੇਸ਼ਾਨੀ ਆਈਆਂ ਨੇ? ਨਾਲ ਇੱਕ ਗੱਲ ਤੇ ਤੁਸੀਂ ਕਲੀਅਰ ਕਰ ਦਿੱਤੀ ਕਿ ਤੁਹਾਨੂੰ ਵੱਖ-ਵੱਖ ਰੱਖਿਆ ਗਿਆ, ਸਿੰਘਾਂ ਨੂੰ ਇਕੱਠੇ ਨਹੀਂ ਰਹਿਣ ਦਿੱਤਾ ਜਾਂਦਾ, ਲੇਕਿਨ ਖਾਣ ਪੀਣ ਦੀ ਗੱਲ ਲਈਏ, ਸਹੂਲਤਾਂ ਦੀ ਗੱਲ ਕਰ ਲਈਏ, ਕਿ ਉੱਥੇ ਵੀ ਕੋਈ ਵਿਤਕਰਾ ਹੁੰਦਾ?
ਭਾਜੀ ਸਾਰੇ ਹੀ ਵਿਤਕਰੇ ਹੁੰਦੇ ਆ ਉੱਥੇ। ਖਾਣ ਪੀਣ ਦਾ ਹੁਣ ਬਿਸਲੇਰੀ ਪਾਣੀ ਲੈ ਲਓ, ਆਹ ਹੁਣ ਬਿਸਲੇਰੀ ਪਾਣੀ ਆ ਰਿਹਾ ਸੀਗਾ, ਅਸੀਂ ਕੈਂਟੀਨ ਤੋਂ ਲੈਂਦੇ ਹਾਂ, ਠੀਕ ਆ ਜੀ। ਉੱਥੇ ਪਾਣੀ ਤਾਂ ਪੀਣਾ ਹੀ ਪੈਣਾ, ਫਿਲਟਰ ਪਾਣੀ ਉਹ ਕੈਂਟੀਨ ਤੋਂ ਲੈਣਾ ਪੈਂਦਾ। ਫਿਲਟਰ ਪਾਣੀ ਪੂਰੀ ਜੇਲ੍ਹ 'ਚ ਨਹੀਂ ਆਇਆ ਕਿਤੇ ਵੀ, ਅਤੇ ਉਸ ਪਾਣੀ ਦੇ ਅੰਦਰ ਕੀੜੇ ਨਿਕਲੇ, ਠੀਕ ਆ ਜੀ। ਅਤੇ ਫਿਰ ਅਸੀਂ ਨਹਾਉਣ ਵਾਲਾ ਪਾਣੀ ਜਿਹੜਾ ਸਾਨੂੰ ਰੋਜ਼ ਲਈ ਲੈਣਾ ਵਰਤਣਾ ਪੈਂਦਾ, ਉਸ ਪਾਣੀ 'ਚ ਇੱਦਾਂ ਦਾ ਮਤਲਬ ਸਮੈਲ ਗੰਦੀ ਆ ਰਹੀ ਸੀ ਜਿੱਦਾਂ ਆਪਾਂ ਗਟਰ ਦਾ ਢੱਕਣ ਖੋਲ੍ਹ ਕੇ ਖੜ੍ਹੇ ਹਾਂ। ਇਹ ਨਹਾਉਣ ਨੂੰ ਵੀ ਉਹੀ ਵਰਤਣਾ ਅਤੇ ਖਾਣ ਪੀਣ ਦੀ ਚੀਜ਼ਾਂ 'ਚ ਵੀ ਮਤਲਬ ਪੈਂਦਾ ਉਹ, ਬਾਕੀ ਜੇਲ੍ਹਾਂ 'ਚ ਵੀ ਆਉਂਦਾ ਹੋਊਗਾ। ਇਹ ਪੰਦਰਾਂ ਨੰਬਰ ਜੇਲ੍ਹ ਦੀ ਮੰਡੋਲੀ ਦੀ ਇਹ ਆ ਰਿਪੋਰਟ। ਅਤੇ ਖਾਣ ਨੂੰ ਰੋਟੀ ਆਉਂਦੀ ਆ ਸਾਡੀ ਤੇਰ੍ਹਾਂ ਨੰਬਰ ਜੇਲ੍ਹ 'ਚੋਂ, ਤੇਰ੍ਹਾਂ ਨੰਬਰ ਜੇਲ੍ਹ 'ਚੋਂ ਰੋਟੀ ਤੁਰਦੀ ਆ ਨੌ ਵਜੇ, ਸਾਡੇ ਤੱਕ ਆਉਂਦੀ ਆ ਗਿਆਰਾਂ ਵਜੇ, ਠੀਕ ਆ ਜੀ। ਉਹ ਰੋਟੀ ਰੋਟੀ ਨਹੀਂ ਰਹਿੰਦੀ, ਉਹ ਰੋਟੀ ਸੁੱਕ ਜਾਂਦੀ ਆ, ਸੁੱਕ ਕੇ ਪਾਪੜ ਬਣ ਜਾਂਦੀ ਆ ਅਤੇ ਉਹਨੂੰ ਕਿੱਦਾਂ ਖਾਣਾ, ਠੀਕ ਆ ਜੀ। ਇਹ ਬਹੁਤ ਜ਼ਿਆਦਾ ਖਾਣ ਪੀਣ ਦੀਆਂ ਮਜਬੂਰੀਆਂ ਨੇ ਉੱਥੇ।
ਤੇ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਸੀ, ਤੁਹਾਡੇ ਦੋ ਸੌ ਅਠਾਹਠ ਧਾਰਾ ਲੱਗੀ ਹੈ, ਧਾਰਾ ਕੀ ਹੈ, ਕਿਸ ਤਰੀਕੇ ਦੇ ਨਾਲ ਤੁਹਾਡੇ ਤੇ ਐਪਲੀਕੇਬਲ ਕੀਤੀਆਂ ਨੇ?
ਇਹ ਭਾਜੀ ਕਹਿੰਦੇ ਸਾਨੂੰ ਵੀ ਪ੍ਰੋਪਰ ਪਤਾ ਨਹੀਂ ਹੈਗਾ, ਪਤਾ ਨਹੀਂ ਇਹ ਕਹਿੰਦੇ ਹੋਮ 'ਚੋਂ ਲੱਗਦੀ ਆ। ਹੋਮ ਹੁਣ ਗ੍ਰਹਿ ਵਿਭਾਗ ਹੋ ਗਿਆ, ਸੈਂਟਰ ਗੌਰਮੈਂਟ ਤੋਂ ਲੱਗਦੀ ਹੈ ਧਾਰਾ। ਜਦੋਂ ਅਸੀਂ ਆਏ ਹਾਂ ਇੱਥੇ ਉਦੋਂ ਤੋਂ ਹੀ ਲੱਗੀ ਆ ਸ਼ੁਰੂ ਤੋਂ। ਇਹ ਦੋ ਸੌ ਅਠਾਹਠ ਧਾਰਾ ਇਹ ਆ ਵੀ ਜਦੋਂ ਜੇ ਕੋਈ ਸਾਡੇ 'ਚੋਂ ਬਿਮਾਰ ਹੁੰਦਾ ਸੀ, ਅਸੀਂ ਮੈਂ ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ, ਭਾਈ ਜਗਤਾਰ ਸਿੰਘ ਜੱਗੀ ਜੌਹਲ, ਭਾਈ ਅਮਨਿੰਦਰ ਸਿੰਘ, ਭਾਈ ਮਨਪ੍ਰੀਤ ਸਿੰਘ ਮਨੀ, ਜਿੰਨੇ ਵੀ ਅਸੀਂ ਸਾਰੇ ਸੀਗੇ ਇਹ ਕੇਸਾਂ 'ਚ ਸਾਰਿਆਂ 'ਤੇ ਲੱਗੀ ਸੀ। ਅਤੇ ਸਾਨੂੰ ਮਤਲਬ ਅਗਰ ਕੋਈ ਮੈਡੀਕਲ ਸਹੂਲਤ ਚਾਹੀਦੀ ਆ, ਕੋਈ ਬਿਮਾਰ ਹੋ ਜਾਂਦਾ, ਸੀਰੀਅਸ ਹੁੰਦਾ, ਤਾਂ ਉਹਨੂੰ ਜੇਲ੍ਹ ਦੇ ਵਿੱਚ ਬਾਹਰੋਂ ਕਿਸੇ ਮੈਡੀਕਲ ਹੋਸਪਿਟਲ 'ਚ ਲਿਜਾਇਆ ਨਹੀਂ ਜਾਊਗਾ। ਇਹ ਦੋ ਸੌ ਅਠਾਹਠ ਦੇ ਅੰਦਰ ਆਉਂਦਾ, ਠੀਕ ਆ ਜੀ। ਅਤੇ ਕੋਈ ਵੀ ਤਰ੍ਹਾਂ ਦੀ ਜਿੱਦਾਂ ਹੁਣ ਕੋਰਟ ਆ, ਉਹ ਵੀ ਪ੍ਰੋਵਾਈਡ ਸਾਨੂੰ ਅੰਦਰ ਕਰਵਾਉਣਾ, ਠੀਕ ਆ ਜੀ ਇਹਨਾਂ ਦਾ। ਅਤੇ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ 'ਚ ਸਾਨੂੰ ਟਰਾਂਸਫਰ ਕਰ ਸਕਦੇ ਆ, ਜਿੱਦਾਂ ਤਿਹਾੜ ਤੋਂ ਮੰਡੋਲੀ ਲੈ ਕੇ, ਮੰਡੋਲੀ 'ਚੋਂ ਤਿਹਾੜ ਲੈ, ਉਦੋਂ ਟੂ ਸਿਕਸਟੀ ਏਟ ਨਹੀਂ ਆਉਂਦੀ। ਅਤੇ ਜਦੋਂ ਸਾਡੀ ਮੈਡੀਕਲ ਸਹੂਲਤ ਆ ਜਾਂ ਕੋਈ ਹੋਰ ਆ, ਇਹ ਉਦੋਂ ਟੂ ਸਿਕਸਟੀ ਏਟ ਆਉਂਦੀ ਆ। ਇਹ ਸਾਡਾ ਬਕਾਇਦਾ ਪਰਚਾ ਡੀ ਐਸ ਕੋਲੇ, ਸੁਪਰਡੈਂਟ ਸਾਹਿਬ ਕੋਲੇ ਉੱਥੇ ਜੇਲ੍ਹਾਂ 'ਚ ਲੱਗਿਆ ਹੋਇਆ ਸੀ।
ਤੁਸੀਂ ਜੱਗੀ ਜੋਹਲ ਦੇ ਨਾਲ ਵੀ ਰਹੇ ਹੋ, ਤੁਸੀਂ ਬੱਗਾ ਸ਼ੇਰਾ ਦੇ ਨਾਲ ਰਹੇ ਹੋ, ਪੰਥਕ ਸੋਚ ਦੀ ਗੱਲ ਕਰੀਏ ਤੇ ਸਿੱਖੀ ਪ੍ਰਤੀ ਸਭ ਦੀ ਕੀ ਸੋਚ?
ਉਹ ਡੈਲੀਕੇਟਡ ਆ ਜੀ ਬਹੁਤ ਸਿੱਖੀ ਨੂੰ। ਸਿੱਖ ਸ- ਸਿੰਘ ਸਜੇ ਹੋਏ ਨੇ, ਸਾਰਾ ਸਵੇਰੇ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲਾ ਸਾਂਭਦੇ ਆ, ਠੀਕ ਆ ਜੀ, ਨਿਤਨੇਮ ਕਰਦੇ ਆ, ਸਾਰਾ ਮਤਲਬ ਜੋ ਵੀ ਸਿੱਖੀ 'ਚ ਹੈ ਉਹ ਰਹਿਤ ਮਰਿਆਦਾ ਸਾਰਾ ਰੱਖਦੇ ਨੇ।
ਤੇ ਤੁਸੀਂ ਵੀ ਹੁਣ ਕੀ ਕਹਿੰਦੇ ਨੇ ਕੇਸ ਰੱਖ ਲਏ ਹੈਗੇ, ਤੁਸੀਂ ਵੀ ਅੰਮ੍ਰਿਤ ਛਕਣ ਦੀ ਗੱਲ ਕਰ ਰਹੇ ਹੋ, ਜਥੇਦਾਰ ਸਾਹਿਬ ਦੇ ਨਾਲ ਰਹਿਣੀ ਬਹਿਣੀ ਦਾ ਅਸਰ ਹੈ, ਸਿੰਘਾਂ ਦਾ ਅਸਰ ਹੈ, ਕਿਸ ਕਿਸ ਕਰਕੇ ਤੁਸੀਂ ਅੱਜ ਪਰਪੱਕ ਮੈਂ ਕਹਾਂ ਘੱਟੋ ਘੱਟ ਬਾਣੇ ਦੇ ਅੰਦਰ ਤੇ ਆ ਚੁੱਕੇ ਹੋ, ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਸੰਚਾਰ ਵੀ ਹੋ ਜਾਏਗਾ।
ਮੇਰੇ ਜਦੋਂ ਜੀ ਮੈਂ ਜੇਲ੍ਹ 'ਚ ਆਇਆ, ਮੇਰੇ ਕੇਸ ਕਤਲ ਸੀ, ਠੀਕ ਆ ਜੀ। ਮੈਂ ਜਦੋਂ ਗਿਆ ਦੋ ਹਜ਼ਾਰ ਉੱਨੀ 'ਚ ਤਿਹਾੜ ਜੇਲ੍ਹ ਆਇਆ, ਚਾਰ ਨੰਬਰ ਜੇਲ੍ਹ 'ਚ, ਉੱਥੇ ਮੈਨੂੰ ਜਗਤਾਰ ਸਿੰਘ ਵਾਰਾ, ਭਾਈ ਜਥੇਦਾਰ ਭਾਈ ਜਗਤਾਰ ਸਿੰਘ ਵਾਰਾ ਜੀ ਮਿਲੇ ਨੇ। ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਬਹੁਤ ਜ਼ਿਆਦਾ, ਮੇਰੇ ਤੋਂ ਬਗੈਰ ਹੋਰ ਜ਼ਿਆਦਾ ਦੇ ਵੀ, ਯਾਨੀ ਕਿ ਨਸ਼ੇ ਛਡਾਏ, ਠੀਕ ਆ ਜੀ, ਅਤੇ ਕੇਸ ਰਖਾਏ ਬਹੁਤ ਜਣਿਆਂ ਦੇ। ਅਤੇ ਉਹਨਾਂ ਨੇ ਚੜ੍ਹਦੀ ਕਲਾ ਵਾਲਾ ਮੈਸੇਜ ਦਿੱਤਾ, ਬਾਣੀ ਪੜ੍ਹਨ ਲਾਇਆ, ਅਤੇ ਬਾਣੀ ਦੀ ਹੋਰ ਤਾਂ ਹੋਰ ਛੱਡੋ, ਬਾਣੀ ਦੀ ਸੰਥਿਆ ਵੀ ਮੈਂ ਉਹਨਾਂ ਤੋਂ ਲਈ ਆ, ਠੀਕ ਆ ਜੀ। ਜੋ ਵੀ ਆ ਪੰਜੇ ਬਾਣੀਆਂ ਦੀ ਨਿਤਨੇਮ ਹੋਵੇ, ਠੀਕ ਆ ਜੀ, ਜਾਂ ਸ਼ਾਮ ਦੀ ਬਾਣੀ ਹੋਵੇ ਜਾਂ ਸੁਖਮਨੀ ਸਾਹਿਬ ਹੋਵੇ, ਸਾਰੀ ਬਾਣੀਆਂ ਦੀ ਜੋ ਵੀ ਸੰਥਿਆ ਜਥੇਦਾਰ ਜਗਤਾਰ ਸਿੰਘ ਵਾਰਾ ਜੀ ਨੇ ਦਿੱਤੀ ਆ ਮੈਨੂੰ।
ਤੇ ਰਵੀ ਜੀ, ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਤੁਸੀਂ ਜ਼ਮਾਨਤ ਤੇ ਬਾਹਰ ਹੋ, ਕੀ ਕਿਸੇ ਤਰੀਕੇ ਦੀ ਕੋਈ ਧਮਕੀ, ਕੋਈ ਵਾਰਨਿੰਗ ਜੇਲ੍ਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਏਜੰਸੀਆਂ ਵੱਲੋਂ ਜਾਂ ਕਿਸੇ ਵੀ ਸੰਸਥਾ ਵੱਲੋਂ ਤੁਹਾਨੂੰ ਕੋਈ ਧਮਕੀ ਵਗੈਰਾ ਦਿੱਤੀ ਗਈ, ਕੋਈ ਵਾਰਨਿੰਗ ਦਿੱਤੀ ਗਈ?
ਇਹ ਜੀ ਮੇਰੇ ਜੋ ਵੀ ਗਾਈਡ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਮੇਰੀ ਅੱਜ ਤੱਕ, ਮੈਂ ਜਿਨ੍ਹਾਂ ਦੇ ਬਦੌਲਤ ਆਇਆ ਬਾਹਰ, ਜਿਵੇਂ ਭਾਈ ਦਲਜੀਤ ਸਿੰਘ ਜੀ ਆ, ਭਾਈ ਇਕਬਾਲ ਸਿੰਘ ਜੀ ਆ, ਠੀਕ ਆ ਜੀ, ਇਹਨਾਂ ਨੂੰ ਵਕੀਲ ਆ ਜਿੱਦਾਂ, ਇਹਨਾਂ ਨੇ ਜਦੋਂ ਵੇ ਜ਼ਮਾਨਤ ਭਰੀ ਆ ਜੀ ਮੇਰੀ ਵੀਹ ਹਜ਼ਾਰ ਰੁਪਏ ਦੀ ਐਫ ਡੀ, ਤਾਂ ਉਦੋਂ ਐਨ ਆਈ ਏ ਨੇ ਇਨਕੁਆਰੀ ਕਰਨ ਗਏ ਆ, ਅਤੇ ਉਦੋਂ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਉਹਨੂੰ ਬਾਹਰ ਨਹੀਂ ਆਉਣ ਦੇਵਾਂਗੇ। ਕਿਉਂ? ਪ੍ਰੋਪਰ ਮੇਰੇ ਔਡਰਾਂ 'ਚ, ਔਡਰ ਵੀ ਤੁਹਾਨੂੰ ਦਿਖਾ ਸਕਦੇ ਹਾਂ, ਔਡਰਾਂ 'ਚ ਲਿਖਿਆ ਵੀ ਇਹ ਛੇ ਕੇਸ ਨੇ, ਇਹ ਛੇ ਕੇਸਾਂ 'ਚੋਂ ਇਹਨੂੰ ਇਮੀਡੀਏਟਲੀ ਰਿਹਾ ਕੀਤਾ ਜਾਵੇ ਅਤੇ ਜਿਹੜੇ ਸੱਤਵੇਂ 'ਚ ਆ ਉਹ ਵੀਹ ਹਜ਼ਾਰ ਦਾ ਬੌਂਡ ਲੈ ਕੇ ਮੈਨੂੰ ਛੱਡਿਆ ਜਾਵੇ। ਪਰ ਇਹਨਾਂ ਨੂੰ ਇਹਨਾਂ ਨੇ ਇਨਕੁਆਰੀ ਲਾਉਣ ਨੂੰ ਵੀ ਹਫ਼ਤਾ ਲਾ ਤਾ ਮੈਨੂੰ, ਜਾਣੀ ਕਿ ਇਹਨਾਂ ਨੇ ਇੰਨਾ ਹੈਰਾਨ ਕੀਤਾ। ਮੈਂ ਮੇਰੀ ਜ਼ਮਾਨਤ ਹੋਈ ਹੋਣ ਤੋਂ ਬਾਵਜੂਦ ਪੰਦਰਾਂ ਮਤਲਬ ਭਰੀ ਹੋਣ ਤੋਂ ਬਾਵਜੂਦ ਵੀ ਇਨਕੁਆਰੀ ਤੋਂ ਮੈਂ ਪੰਦਰਾਂ ਦਿਨ ਉੱਪਰ ਜੇਲ੍ਹ ਦੇ ਵਿੱਚ ਰਹਿ ਕੇ ਆਇਆ।
ਤੇ ਹੁਣ ਸਾਡੇ ਚੈਨਲ ਦੇ ਰਾਹੀਂ ਪੂਰੇ ਵਰਲਡ ਦੇ ਸਿੱਖਾਂ ਤੱਕ, ਜੋ ਪੂਰੀ ਦੁਨੀਆ 'ਚ ਫੈਲੇ ਨੇ, ਉਹਨਾਂ ਤੱਕ ਤੁਹਾਡੀ ਆਵਾਜ਼ ਪਹੁੰਚਾਈ ਜਾ ਰਹੀ ਹੈ। ਜੋ ਤੁਸੀਂ ਸਭ ਤੋਂ ਅਖੀਰ ਦੇ ਅੰਦਰ ਬਾਹਰ ਬੈਠੇ ਸਿੱਖਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ? ਜਥੇਦਾਰ ਸਾਹਿਬ ਵੱਲੋਂ, ਬੱਗਾ ਸ਼ੇਰਾ ਵੱਲੋਂ ਕਹਿ ਲਈਏ, ਜੱਗੀ ਜੋਹਲ ਵੱਲੋਂ ਕਹਿ ਲਈਏ, ਆਪਣੇ ਤੌਰ ਦੇ ਉੱਤੇ ਬਾਹਰ ਬੈਠੇ ਸਿੱਖਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਮੈਂ ਜੀ ਇਹੀ ਮੈਸੇਜ ਦੇਣਾ ਚਾਹੁੰਦਾ ਜਿੰਨੇ ਵੀ ਬਾਹਰ ਬੈਠੇ ਸਾਡੇ ਸਿੱਖ ਵੀਰ ਨੇ, ਠੀਕ ਆ ਜੀ, ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੱਲੋਂ, ਠੀਕ ਆ ਜੀ, ਜਾਂ ਮੇਰੇ ਵੱਲੋਂ ਜਾਂ ਹੋਰ ਸਿੱਖਾਂ ਵੱਲੋਂ ਵੀ, ਜਾਣੀ ਕਿ ਜਿੰਨੇ ਵੀ ਬੰਦੀ ਨੇ, ਸਾਰੀ ਬੰਦੀ ਸਿੱਖ ਜਿੰਨੀਆਂ ਵੀ ਤਿਹਾੜ ਦੀਆਂ ਜੇਲ੍ਹਾਂ ਜਾਂ ਦਿੱਲੀ ਦੀਆਂ ਜੇਲ੍ਹਾਂ 'ਚ ਵੀਹ ਪੱਚੀ ਸਿੰਘ ਚੜ੍ਹਦੀ ਕਲਾ 'ਚ ਨੇ, ਠੀਕ ਆ ਜੀ। ਪਰ ਦੋ ਤਿੰਨ ਸਿੰਘਾਂ ਤੋਂ ਬਗੈਰ ਕਿਸੇ ਦੀ ਵੀ ਕੋਈ ਕੋਈ ਨਾ ਐਨ ਜੀ ਓ ਨਾ ਕੋਈ ਵਕੀਲ ਕੋਈ ਨਹੀਂ ਸੁਣ ਰਿਹਾ, ਠੀਕ ਆ ਜੀ। ਉਹਨਾਂ ਨੂੰ ਉਹ ਬਾਹਰ ਆ ਸਕਦੇ ਆ ਅਗਰ ਉਹਨਾਂ ਲਈ ਕੁਛ ਕੀਤਾ ਜਾਵੇ।
ਯਾਨੀ ਕਿ ਤੁਹਾਡਾ ਕਹਿਣਾ ਹੈਗਾ ਕਿ ਇਮਾਨਦਾਰੀ ਨਾਲ ਬੰਦੀ ਸਿੰਘਾਂ ਦੀ ਪੈਰਵੀ ਨਹੀਂ ਕੀਤੀ ਜਾ ਰਹੀ।
ਇਮਾਨਦਾਰੀ ਨਾਲ ਕੋਈ ਨਹੀਂ ਕਰ ਰਿਹਾ ਜੀ। ਅੱਜ ਕੱਲ੍ਹ ਜੋ ਵੀ ਬੰਦੀ ਸਿੰਘਾਂ ਤੇ ਹੋ ਰਹੀ ਆ, ਜੋ ਵੀ ਪਾਰਟੀ ਜੋ ਵੀ ਕੋਈ ਚੱਕ ਰਹੀ ਆ, ਸਿਆਸਤਾਂ ਕਰ ਰਹੀ ਆ, ਉਹ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਕਰ ਰਹੀ ਆ। ਜਦੋਂ ਵੀ ਇਹਨਾਂ ਦੀ ਕਿਸੇ ਦੂਜੀ ਪਾਰਟੀ ਨਾਲ ਵੱਡੀ ਨਾਲ ਇਹਨਾਂ ਦਾ ਟਾਈ ਅਪ ਹੋ ਜਾਂਦਾ, ਉਦੋਂ ਬੰਦੀ ਸਿੰਘ ਕਿੱਥੇ ਚੱਲ ਜਾਂਦੇ ਆ? ਉਦੋਂ ਬੰਦੀ ਸਿੰਘ ਕਿਉਂ ਨਹੀਂ ਦਿਖਦੇ ਇਹਨਾਂ ਨੂੰ? ਠੀਕ ਆ ਜੀ। ਹੁਣ ਇਹਨਾਂ ਦਾ ਕੁਛ ਹੈ ਨਹੀਂ, ਹੁਣ ਇਹਨਾਂ ਨੂੰ ਬੰਦੀ ਸਿੰਘ ਦੇ ਦੇ ਆ। ਹੁਣ ਕੱਲ੍ਹ ਦੀ ਗੱਲ ਘਟਨਾਵਾਂ ਦੱਸ ਦਿੰਦਾ ਮੈਂ ਤੁਹਾਨੂੰ। ਕੱਲ੍ਹ ਮੈਂ ਸਾਨੂੰ ਇੱਥੇ ਬੁਲਾਇਆ ਗਿਆ ਭਾਈ ਮਨਜੀਤ ਸਿੰਘ ਜੀ ਕੇ ਦੇ ਦਫ਼ਤਰ 'ਚ ਸਨਮਾਨਿਤ ਕਰਨ ਲਈ, ਠੀਕ ਆ ਜੀ। ਉੱਥੇ ਸਿੰਘ ਸਾਹਿਬ ਗੜਗੱਜ ਭਾਈ ਭਾਈ ਕੁਲਦੀਪ ਸਿੰਘ ਗੜਗੱਜ ਜੀ ਆਏ ਹੋਏ, ਠੀਕ ਆ ਜੀ। ਉਹਨਾਂ ਨਾਲ ਹੋਈ ਅਤੇ ਇੱਕ ਬੁਲਾਇਆ ਗਿਆ ਅਤੇ ਜਦੋਂ ਮੈਂ ਉੱਥੇ ਉਹਨਾਂ ਨੂੰ ਕਿਹਾ ਵੀ ਇਹ ਬੰਦੀ ਸਿੰਘਾਂ ਦੀਆਂ ਆਹ ਮਜਬੂਰੀਆਂ ਨੇ, ਉਹਨਾਂ ਨੇ ਮੈਨੂੰ ਬੋਲਣ ਤੋਂ ਮਨਾ ਕਰਤਾ, ਠੀਕ ਆ ਜੀ।
ਨਹੀਂ, ਮੈਂ ਤੇ ਤੁਹਾਨੂੰ ਰੋਕਾਂਗਾ, ਕਿਹਨੇ ਰੋਕਣ ਨੂੰ ਮਨਾ ਕਰਤਾ? ਮਨਜੀਤ ਸਿੰਘ ਜੀ ਕਿਹਨੇ ਰੋਕਣ ਨੂੰ ਮਨਾ ਕਰਤਾ? ਗੜਗੱਜ ਜੀ ਨੇ, ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਨੇ ਮਨਾ ਕਰਤਾ?
ਇਹ ਅਕਾਲ ਤਖਤ ਮੈਂ ਜਥੇਦਾਰ ਸਾਹਿਬ ਤਾਂ ਜੀ ਮੇਰੇ ਜਥੇਦਾਰ ਭਾਈ ਸਾਹਿਬ ਜਗਤਾਰ ਸਿੰਘ ਹਵਾਰਾ ਜੀ ਨੇ, ਠੀਕ ਆ ਜੀ। ਮੈਂ ਉਹਨਾਂ ਨੂੰ ਸਿੰਘ ਸਾਹਿਬ ਕਹੂੰਗਾ। ਭਾਈ ਸਿੰਘ ਸਾਹਿਬ ਗੜਗੱਜ ਜੀ ਨੇ ਮੈਨੂੰ, ਕੁਲਦੀਪ ਸਿੰਘ ਗੜਗੱਜ ਜੀ ਨੇ ਮਨਾ ਕਰਤਾ ਵੀ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਦੱਸੋ, ਬੰਦ ਕਮਰੇ 'ਚ ਦੱਸੋ। ਬੰਦ ਕਮਰੇ 'ਚ ਅਸੀਂ ਕੌਮ ਨੂੰ ਕੀ ਦੱਸਾਂਗੇ? ਬੰਦ ਕਮਰੇ 'ਚ ਇੱਦਾਂ ਦੀਆਂ ਗੱਲਾਂ ਥੋੜ੍ਹੀ ਹੁੰਦੀਆਂ, ਇੱਦਾਂ ਦੀਆਂ ਗੱਲਾਂ ਤਾਂ ਸਾਰੀ ਕੌਮ ਦੇ ਸਾਹਮਣੇ ਹੋਣਗੀਆਂ।
ਸੰਗਤ ਜੀ, ਬੜਾ ਵੱਡਾ ਆਰੋਪ ਲੱਗ ਰਿਹਾ ਹੈਗਾ ਮੌਜੂਦਾ ਕਾਰਜਕਾਰੀ ਜਥੇਦਾਰ ਸ਼੍ਰੀ ਗੜਗੱਜ ਦੇ ਉੱਤੇ। ਜਿਵੇਂ ਤੁਹਾਨੂੰ ਰਵੀਪਾਲ ਸਿੰਘ ਜੀ ਨੇ ਆਪਣੇ ਮੂੰਹ ਦੱਸਤਾ ਕਿ ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਉਹਨਾਂ ਨੇ ਗੱਲ ਕਰਨ ਨੂੰ ਮਨਾ ਕਰਤਾ। ਬਾਹਰ ਬੈਠੇ ਸਿੱਖਾਂ ਦੇ ਆਪਣੇ ਚੈਨਲ ਦੇ ਪਲੇਟਫਾਰਮ T V ਚੁਰਾਸੀ ਦੇ ਰਾਹੀਂ ਅਸੀਂ ਤੁਹਾਨੂੰ ਉਹ ਸੱਚਾਈ ਦਿਖਾ ਰਹੇ ਹਾਂ ਜਿਨ੍ਹਾਂ ਤੋਂ ਸ਼ਾਇਦ ਸਾਡੀ ਕੌਮ ਅਣਜਾਣ ਹੈ, ਇਸ ਗੱਲ ਤੋਂ ਜਾਣੂ ਨਹੀਂ ਹੈਗੀ। ਕੌਮ ਦੀ ਬਦਕਿਸਮਤੀ ਹੈ ਕਿ ਪੂਰੇ ਪੰਜਾਬ ਦੀ ਗੱਲ ਕਰ ਲਈਏ, ਆਪਣੇ ਮੁਲਕ ਹਿੰਦੁਸਤਾਨ ਦੀ ਗੱਲ ਕਰ ਲਈਏ, ਹਮੇਸ਼ਾ ਬੰਦੀ ਸਿੰਘਾਂ ਦੀ ਗੱਲ ਦੇ ਉੱਤੇ ਸਰਕਾਰਾਂ ਬਣ ਗਈਆਂ ਨੇ, ਕਮੇਟੀਆਂ ਬਣ ਗਈਆਂ ਨੇ, ਜਥੇਬੰਦੀਆਂ ਬਣ ਗਈਆਂ ਨੇ, ਲੇਕਿਨ ਹਾਲਾਤ ਹੁਣ ਬੰਦੀ ਸਿੰਘਾਂ ਦੇ ਕੀ ਨੇ, ਰਵੀਪਾਲ ਸਿੰਘ ਦੇ ਮੂੰਹ ਤੁਸੀਂ ਸੁਣ ਚੁੱਕੇ ਹੋ। ਜਦੋਂ ਮੌਜੂਦਾ ਕਾਰਜਕਾਰੀ ਜਥੇਦਾਰ ਹੀ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ ਤੇ ਕੌਮ ਦੀ ਗੱਲ ਕੌਣ ਸੁਣੇਗਾ? ਬੜਾ ਵੱਡਾ ਸਵਾਲ ਅਸੀਂ ਤੁਹਾਡੇ ਨਾਲ ਛੱਡ ਕੇ ਜਾ ਰਹੇ ਹਾਂ। ਭਾਈ ਸਾਹਿਬ ਪੰਜਾਬ ਜਾ ਰਹੇ ਨੇ, ਆਉਣ ਤੋਂ ਬਾਅਦ ਜਦੋਂ ਦੁਬਾਰਾ ਇਹਨਾਂ ਦੀ ਦਿੱਲੀ ਫੇਰੀ ਹੋਏਗੀ ਤੇ ਇਹਨਾਂ ਨਾਲ ਅਗਲੀ ਅਪਡੇਟ ਦੇ ਨਾਲ ਅਸੀਂ ਫਿਰ ਹਾਜ਼ਰ ਹੋਵਾਂਗੇ। ਲੈਣਾ ਰਵੀਪਾਲ ਸਿੰਘ ਜੀ ਦਾ। ਰਵੀਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।